ਸਾਡੀ ਸੀਆਈਏ ਮਲੂਕ ਦੀ ਟੀਮ ਨੇ ਇੱਕ ਗਰੋ ਤਿੰਨ ਬੰਦਿਆਂ ਦਾ ਕਾਬੂ ਕੀਤਾ ਜੋ ਕਿ ਬਰਾਨੇ ਨਾਕਾ ਬੰਲੀ ਐਨਾ પાસે ਇੱਕ ਮੋਟਰਸਾਈਕਲ ਪਲਸਰ ਜੋ ਕਿ ਚੋਰੀ ਦਾ ਸੀਗਾ ਉਹ ਬਰਾਮਦ ਹੋਇਆ ਤੇ ਮਕਦਮਾ ਨੰਬਰ 105 ਜੇਰਤਾਰਾ 303 317 ਬੀਐਨਐਸ ਇਹ ਮਕਦਮਾ ਦਰਜ ਕਰਕੇ ਅੱਗੇ ਤੋਪੀਸ਼ ਦਰਾ ਨੇ ਇਨਾਂ ਕੋਲੋਂ 7 ਮੋਟਰਸਾਈਕਲ ਹੋਰ ਟੋਟਲ 8 ਚੋਰੀ ਦੇ ਮੋਟਰਸਾਈਕਲ 32 ਦੇ ਮੋਬਾਈਲ ਫੋਨ ਇਨਾਂ ਕੋਲੋਂ ਬਰਾਮਦ ਹੋਏ ਨੇ ਮਾਨਯੋਗ ਬੀਜੀਪੀ ਪੰਜਾਬ ਸਾਹਿਬ ਅਤੇ ਐਸਐਸਪੀ ਮੁਕਸਰ ਸਾਹਿਬ ਸ਼੍ਰੀ ਭਾਗੀ ਰਤਮੀਨਾ ਜੀ ਦੀ ਦਿਸ਼ਾ ਨਿਰਦੇਸ਼ ਛੇਟ ਸਾਡੀ ਸੀਆਈਏ ਮਲੋਟ ਦੀ ਟੀਮ ਨੇ ਇੱਕ ਗਰੋ ਤਿੰਨ ਬੰਦਿਆਂ ਦਾ ਕਾਬੂ ਕੀਤਾ ਜੋ ਕਿ ਦੌਰਾਨੇ ਨਾਕਾਬੰਦੀ ਇਹਨਾਂ પાસે ਇੱਕ ਮੋਟਰਸਾਈਕਲ ਪਲਸਰ ਜੋ ਕਿ ਚੋਰੀ ਦਾ ਸੀਗਾ ਉਹ ਬਰਾਮਦ ਹੋਇਆ ਤੇ ਮਕਦਮਾ ਨੰਬਰ 105 ਜੇਰਤਾਰਾ 303 317 ਬੀ ਐਨ ਐਸ ਇਹ ਮੁਕਦਮਾ ਦਰਜ ਕਰਕੇ ਤੇ ਅੱਗੇ ਤਫ਼ਤੀਸ਼ ਦੌਰਾਨ ਇਨਾਂ ਕੋਲੋਂ 7 ਮੋਟਰਸਾਈਕਲ ਹੋਰ ਟੋਟਲ 8 ਚੋਰੀ ਦੇ ਮੋਟਰਸਾਈਕਲ 3 ਚੋਰੀ ਦੇ ਮੋਬਾਈਲ ਫੋਨ ਇਨਾਂ ਕੋਲੋਂ ਬਰਾਮਦ ਹੋਏ ਨੇ ਜਿਨ੍ਹਾਂ ਨੂੰ ਅਰੈਸਟ ਕਰਕੇ ਪੇਸ਼ ਅਦਾਲਤ ਕਰਕੇ ਰਿਮਾਂਡ ਲੈ ਕੇ ਹਾਸਲ ਕਰਕੇ ਤੇ ਇਹ ਵੀ ਫਰਦਰ ਪੁਸ਼ਕਿਸ਼ ਕੀਤੀ ਜਾਏਗੀ ਕਿ ਇਹ ਮਲੋਟ ਦੇ ਵਾਸੀ ਹਨ ਜਿਆਦਾ ਮਲੋਠ ਦੇ ਆਸ-ਪਾਸ ਦੇ ਪਿੰਡਾਂ ਦੇ ਵਾਸੀ ਹਨ ਇਹਨਾਂ ਦਾ ਨਾਮ ਗੁਰਦਾਸ ਸਿੰਘ ਪੁੱਤਰ ਮੰਗਲ ਸਿੰਘ ਗੋਸ਼ਵੀਰ ਸਿੰਘ ਪੁੱਤਰ ਜਸਪਾਲ ਸਿੰਘ ਜਸਪ੍ਰੀਤ ਸਿੰਘ ਪੁੱਤਰ ਗੋਰਾ ਸਿੰਘ ਵਾਸੀ ਖੂਣਾ ਕਲਾਂ ਤਬਾਦ ਪਿੰਡ ਮਲੋਠ ਦੇ ਰਹਿਣ ਵਾਲੇ ਇਹ ਇੱਕ ਅਬੰਡੰਟ ਪਲੇਸ ਸੀ ਜਿੱਥੇ ਇੱਕ ਅਬੰਡੰਟ ਕਮਰਾਜਾ ਸੀਗਾ ਉਸ ਜਿਹਨਾਂ ਨੇ ਸੱਤੇ ਮੋਟਰਸਾਈਕਲ ਬੰਦ ਕਰਕੇ ਤੇ ਲੁਕਾ ਕੇ ਰੱਖੇ ਹੋਏ ਸੀ